ਧੰਨਵਾਦ ਆ ਤੁਹਾਡਾ, ਧੰਨਵਾਦ ਆ। ਤੇ ਅੱਜ ਇੱਕ ਨਵੀਂ ਕਹਾਣੀ ਦੇ ਨਾਲ ਪੇਸ਼ ਆ। ਕਹਾਣੀ ਬਹੁਤ ਸੋਹਣੀ ਆ ਦੋਸਤੋ। ਕਹਾਣੀ ਦਾ ਮੇਨ ਮਕਸਦ ਕੀ ਆ, ਕਹਾਣੀ ਤੁਹਾਨੂੰ ਸੁਣ ਕੇ ਸਾਰਾ ਪਤਾ ਲੱਗ ਜਾਊਗਾ। ਕਹਾਣੀ ਬਹੁਤ ਸੋਹਣੀ ਆ ਕਿ ਵੀ ਆਪਾਂ ਨੂੰ ਕਿਸੇ ਦੀ ਗੱਲ ਪਹਿਲਾਂ ਸੁਣ ਲੈਣੀ ਚਾਹੀਦੀ ਆ। ਕਹਾਣੀ ਦਾ ਕੰਮ ਇਹੀ ਆ, ਮਤਲਬ ਵੀ ਜਿਹੜੇ ਬੰਦੇ, ਕਈ ਬੰਦੇ ਇਹੋ ਜਿਹੇ ਹੁੰਦੇ ਆ, ਮਾੜੀ ਜਿਹੀ ਗੱਲ ਤੋਂ ਹਾਈਪਰ ਹੋ ਜਾਂਦੇ ਆ, ਮਾੜੀ ਜਿਹੀ ਗੱਲ ਤੋਂ ਗੁੱਸੇ ਗੁੱਸੇ ਹੋ ਜਾਂਦੇ ਆ ਤੇ ਅਗਲੇ ਦੀ ਗੱਲ ਨਹੀਂ ਸੁਣਦੇ, ਸਿਰਫ ਆਪਦੀ ਗੱਲ ਸੁਣਾਉਣ ਦੀ ਕੋਸ਼ਿਸ਼ ਕਰਦੇ ਆ। ਕੋਸ਼ਿਸ਼ ਕਰਦੇ ਕਿ ਮੈਂ ਸਿਰਫ ਆਪਦੀ ਗੱਲ ਅਗਲੇ ਨੂੰ ਸੁਣਾ ਦਿਆਂ ਤੇ ਮੈਂ ਮੈਂ ਕਿਸੇ ਦੀ ਵੀ ਨਾ ਸੁਣਾਂ। ਇਹੋ ਜਿਹੇ ਬੰਦੇ ਹੁੰਦੇ ਆ। ਕਹਾਣੀ ਉਹੋ ਜਿਹੇ ਇੱਕ ਬੰਦੇ ਦੀ ਸੁਣਾਉਣ ਲੱਗਿਆ ਮੈਂ ਵੀ ਵੀ ਆਪਾਂ ਨੂੰ ਹਮੇਸ਼ਾ ਅਗਲੇ ਦੀ ਗੱਲ ਵੀ ਸੁਣ ਲੈਣੀ ਚਾਹੀਦੀ ਆ। ਕਦੇ ਹਮੇਸ਼ਾ ਇਹ ਨਹੀਂ ਹੋਣਾ ਚਾਹੀਦਾ ਕਿ ਆਪਾਂ ਕੋਸ਼ਿਸ਼ ਕਰੀਏ ਵੀ ਸਿਰਫ ਆਪਾਂ ਹੀ ਅਗਲੇ ਨੂੰ ਜਿਹੜੀ ਆਪਦੀ ਗੱਲਬਾਤ ਆ ਜਿਹੜੀ ਸੁਣਾਈਏ, ਹਨਾ ਦੋਸਤੋ। ਤਾਂ ਫਿਰ ਕਹਾਣੀ ਸੁਣੋ। ਇੱਕ ਨਾ ਸ਼ੀਤਲ ਨਾਂ ਦਾ ਬੰਦਾ ਸੀਗਾ, ਸ਼ੀਤਲ ਨਾਂ ਦਾ ਬੰਦਾ ਸੀ, ਬੰਦੇ ਦਾ ਨਾਂ ਸੀ ਸ਼ੀਤਲ, ਤੇ ਪਰ ਉਹ ਆਪਦੇ ਸੁਭਾਅ ਦੇ ਬਿਲਕੁਲ ਉਲਟ ਸੀ। ਸ਼ੀਤਲ ਦਾ ਮਤਲਬ ਹੁੰਦਾ ਬਹੁਤ ਠੰਡਾ, ਬਹੁਤ ਹੀ ਨਰਮ, ਹਨਾ, ਪਰ ਉਹ ਆਪਦੇ ਸੁਭਾਅ ਦੇ ਬਿਲਕੁਲ ਉਲਟ ਸੀ ਬੰਦਾ। ਉਹ ਹਮੇਸ਼ਾ ਕੋਈ ਵੈਸੇ ਵੀ ਗੱਲਬਾਤ ਉਹਦੇ ਨਾਲ ਕਰਦਾ ਤਾਂ ਉਹ ਝਗੜਨ ਨੂੰ ਤਿਆਰ ਹੋ ਜਾਂਦਾ ਸੀ, ਲੜਨ ਨੂੰ ਤਿਆਰ ਹੋ ਜਾਂਦਾ ਸੀ। ਐਸਾ ਦਿਮਾਗ 'ਚ ਉਹਦੇ ਸਿਰਫ ਲੜਾਈ ਤੇ ਝਗੜਾ ਭਰਿਆ ਹੋਇਆ ਸੀ ਦੋਸਤੋ। ਜਦੋਂ ਮਾੜੀ ਇੱਕ ਉਹਦੇ ਕੋਲ ਗਧਾ ਵੀ ਸੀ, ਉਹ ਦੋ ਇਕੱਲਾ ਹੀ ਰਹਿੰਦਾ ਸੀ, ਉਹਦੇ ਕੋਲ ਸਿਰਫ ਇੱਕ ਗਧਾ ਸੀ ਤੇ ਇੱਕ ਉਹ ਇਕੱਲਾ ਰਹਿੰਦਾ ਸੀ। ਤੇ ਜਿਹੜਾ ਗਧੇ ਨਾਲ ਉਹ ਹਮੇਸ਼ਾ ਕੀ ਕਰਦਾ ਸੀ, ਬਹੁਤ ਪਿਆਰ ਕਰਦਾ ਸੀ। ਹਰ ਇੱਕ ਬੰਦੇ ਨਾਲ ਲੜਦਾ ਝਗੜਦਾ ਰਹਿੰਦਾ ਸੀ, ਪਰ ਉਹਦੇ ਕੋਲ ਗਧਾ ਸੀ ਨਾ ਜਿਹੜਾ, ਉਹਦੇ ਨਾਲ ਉਹ ਬਹੁਤ ਪਿਆਰ ਕਰਦਾ ਸੀ, ਕਿਉਂਕਿ ਗਧਾ ਹਮੇਸ਼ਾ ਉਹਦੇ ਨਾਲ ਰਹਿੰਦਾ ਸੀ। ਹਮੇਸ਼ਾ ਗਧਾ ਜਿਹੜਾ ਉਹਦੇ ਨਾਲ ਨਾਲ ਚੱਲਦਾ ਸੀ, ਉਹਦੇ ਨਿੱਕੇ ਮੋਟੇ ਕੰਮ ਵਿੱਚ ਹਮੇਸ਼ਾ ਮਦਦ ਕਰਦਾ ਰਹਿੰਦਾ ਸੀ। ਤਾਂ ਕਰਕੇ ਉਹ ਬੰਦਾ ਗਧੇ ਨਾਲ ਪਿਆਰ ਕਰਦਾ ਸੀ। ਪੂਰੀ ਦੁਨੀਆ 'ਚ ਹਰ ਇੱਕ ਬੰਦਾ ਦੋਸਤੋ ਵੀ ਐਸਾ ਉਹ ਬੰਦਾ ਸੀ ਕਿ ਮਾੜੀ ਜਿਹੀ ਕਿਸੇ ਨੇ ਗੱਲ ਕਹੀ ਤੇ ਉਹਦੇ ਨਾਲ ਲੜ ਪੈਂਦਾ ਸੀ। ਤੇ ਹਮੇਸ਼ਾ ਬੰਦੇ ਕੀ ਕਰਦੇ ਸੀ, ਉਹਨੂੰ ਦੇਖ ਕੇ ਨਾ ਆਪਦਾ ਰਾਹ ਬਦਲ ਲੈਂਦੇ ਸੀ ਤੇ ਕੋਸ਼ਿਸ਼ ਕਰਦੇ ਸੀ ਦੀ ਆਈ ਜਾਂਦਾ ਤੇ ਆਪਾਂ ਇੱਧਰ ਦੀ ਹੋ ਜਾਈਏ ਵੀ ਉਹਦੇ ਨਾਲ ਮੇਲ ਨਾ ਹੋ ਜਾਵੇ ਐਸੇ ਗੰਦੇ ਬੰਦੇ ਨਾਲ, ਪਤਾ ਨਹੀਂ ਇਹਨੇ ਕੀ ਬੋਲਣਾ ਤੇ ਲੜਾਈ ਕਿੱਥੋਂ ਸ਼ੁਰੂ ਹੋ ਜਾਣੀ ਹੈ। ਇਸ ਕਰਕੇ ਲੋਕ ਉਹਨੂੰ ਦੇਖ ਕੇ ਆਪਦਾ ਰਾਹ ਬਦਲ ਲੈਂਦੇ ਸੀ। ਉਹਦੇ ਘਰੇ ਨਾ ਇੱਕ ਜਾਮਣਾ ਦਾ ਜਾਮਨ ਦਾ ਦਰਖਤ ਲੱਗਿਆ ਸੀ।
ਤੇ ਹੁਣ ਬੱਚਿਆਂ ਨੂੰ ਤਾਂ ਹੁੰਦਾ ਹੀ ਹੈ ਨਾ, ਜਦੋਂ ਕਿਸੇ ਦੇ ਘਰੇ ਕੋਈ ਫਲ ਫਰੂਟ ਦਾ ਦਰਖਤ ਲੱਗਿਆ ਹੁੰਦਾ ਤਾਂ ਬੰਦੇ ਬੱਚੇ ਆਈ ਜਾਂਦੇ ਖਾਣਾ। ਤਾਂ ਇੱਕ ਦਿਨ ਉਹ ਕਿਤੇ ਗਿਆ ਹੋਇਆ ਸੀ ਤੇ ਕੁਝ ਬੱਚੇ ਜਿਹੜੇ ਉਹਦੇ ਘਰੇ ਜਾਮਣ ਖਾਣ ਵਾਸਤੇ ਆ ਗਏ। ਹੁਣ ਉਹ ਜਾਮਣਾਂ ਤਾਂ ਖਾ ਤੋੜੀ ਜਾਂਦੇ ਆ, ਖਾਈ ਜਾਂਦੇ ਆ, ਕੁਛ ਸਿੱਟੀ ਜਾਂਦੇ ਆ। ਬੱਚਿਆਂ ਦਾ ਕੰਮ ਤਾਂ ਇਸ ਤਰ੍ਹਾਂ ਹੀ ਹੁੰਦਾ ਨਾ। ਤਾਂ ਉਹ ਉੱਤੋਂ ਬੰਦਾ ਸੀ ਸ਼ੀਤਲ ਜਿਹੜਾ, ਉਹ ਆ ਗਿਆ। ਜੋ ਉੱਤੋਂ ਆ ਗਿਆ ਉਹ, ਤੇ ਲੋਕਾਂ ਤੋਂ ਬਾਕੀ ਸਾਰੇ ਬੱਚੇ ਤਾਂ ਭੱਜ ਪਏ, ਇੱਕ ਬੱਚਾ ਇਹਦੇ ਉਹਦੇ ਹੱਥ ਆ ਗਿਆ। ਜਿਹੜਾ ਸਭ ਤੋਂ ਛੋਟਾ ਬੱਚਾ ਸੀ, ਉਹ ਭੱਜਿਆ ਨਹੀਂ ਗਿਆ, ਉੱਤੋਂ ਉਹਦੇ ਹੱਥ ਆ ਗਿਆ। ਉਹਨੇ ਉਹਨੂੰ ਬਹੁਤ ਕੁੱਟਿਆ ਮਾਰਿਆ। ਉਹਨੇ ਜਾ ਕੇ ਰੋਂਦੇ ਰੋਂਦਾ ਬੱਚਾ ਜਿਹੜਾ ਆਪਦੇ ਘਰੇ ਪਹੁੰਚ ਗਿਆ ਤੇ ਉਹਨੇ ਜਾ ਕੇ ਦੱਸਿਆ ਵੀ ਮੈਨੂੰ ਸ਼ੀਤਲ ਨੇ ਮਾਰਿਆ। ਪਰ ਲੋਕਾਂ ਨੂੰ ਇਤਰਾਜ਼ ਤਾਂ ਬਹੁਤ ਸੀ ਇਸ ਗੱਲ ਦਾ ਵੀ ਛੋਟੇ ਜਿਹੇ ਬੱਚੇ ਨੇ ਕੀ ਹੋ ਗਿਆ ਜੇ ਥੋੜਾ ਜਿਹਾ ਫਲ ਤੋੜ ਲਿਆ, ਤਾਂ ਇਹਦਾ ਮਤਲਬ ਇਹ ਥੋੜੀ ਕਿ ਆਪਾਂ ਉਹ ਬੱਚੇ ਨੂੰ ਮਾਰੂਗਾ। ਪਰ ਲੋਕ ਉਹਦੇ ਸੁਭਾਅ ਤੋਂ ਜਾਣੂ ਸੀ, ਉਹ ਜਾਣਦੇ ਸੀ ਵੀ ਇਹ ਗਲਤ ਬੰਦਾ, ਪਤਾ ਨਹੀਂ ਕੀ ਬੋਲਣਾ, ਇਸ ਕਰਕੇ ਇਹਦੇ ਨਾਲ ਪੰਗਾ ਲੈਣ ਦੀ ਲੋੜ ਹੀ ਨਹੀਂ, ਪਾਸੇ ਦੀ ਹੋ ਕੇ ਨਿਕਲ ਜਾਓ, ਦੂਰ ਦੀ ਹੋ ਕੇ ਨਿਕਲ ਜਾਓ, ਇਹੋ ਜਿਹੇ ਗੰਦੇ ਬੰਦੇ ਤੋਂ ਆਪਾਂ ਕੀ ਕਰਾਉਣਾ, ਹਨਾ। ਇਸ ਕਰਕੇ ਕਿਸੇ ਨੇ ਵੀ ਉਹਨੂੰ ਕੁਛ ਨਹੀਂ ਕਿਹਾ। ਇਸੇ ਤਰ੍ਹਾਂ ਹੀ ਜਦੋਂ ਕੋਈ Varun, thank you sir, thank you. ਇਸੇ ਤਰ੍ਹਾਂ ਕਮੈਂਟ ਕਰਦੇ ਰਿਹਾ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਦੋਸਤੋ, ਜਦੋਂ ਕਿਸੇ ਕਿਸੇ ਨੇ ਵੀ ਕੁਝ ਨਹੀਂ ਕਿਹਾ ਤਾਂ ਉਹਦੀ ਹਿੰਮਤ ਆ ਜਿਹੜੀ ਨਾ ਦਿਨੋਂ ਦਿਨ ਵੱਧਦੀ ਜਾਂਦੀ ਸੀ। ਉਹਨੂੰ ਐਂ ਲੱਗਦਾ ਸੀ ਵੀ ਸ਼ਾਇਦ ਵੀ ਮੇਰੇ ਲੋਕ ਮੇਰੇ ਤੋਂ ਡਰਦੇ ਆ। ਅਸਲ ਵਿੱਚ ਲੋਕ ਡਰਦੇ ਨਹੀਂ ਹੁੰਦੇ ਦੋਸਤੋ। ਜੇ ਗਲਤ ਬੰਦਾ ਹੁੰਦਾ, ਉਹਨੂੰ ਸ਼ਾਇਦ ਇਹੀ ਰਹਿੰਦਾ ਕਿ ਲੋਕ ਮੇਰੇ ਤੋਂ ਡਰਦੇ ਆ, ਪਰ ਕੋਈ ਕਿਸੇ ਤੋਂ ਡਰਦਾ ਨਹੀਂ ਅੱਜ ਕੱਲ। ਹਾਂ, ਗੰਦ 'ਚ ਹੱਥ ਮਾਰਨ ਤੋਂ ਸਭ ਡਰਦੇ ਆ, ਕਿਉਂਕਿ ਜਿਹੜੇ ਗਲਤ ਬੰਦੇ ਹੁੰਦੇ ਆ, ਗਲਤ ਬੋਲਣ ਵਾਲੇ ਹੁੰਦੇ ਆ, ਗਲਤ ਜਿਨ੍ਹਾਂ ਨੂੰ ਪਤਾ ਹੀ ਨਹੀਂ ਚੰਗੇ ਮਾੜੇ ਦਾ ਕਿ ਕਿਸੇ ਨਾਲ ਕਿਵੇਂ ਗੱਲਬਾਤ ਕਰਨੀ ਆ, ਲੋਕ ਉਹਨਾਂ ਤੋਂ ਡਰਦੇ ਨਹੀਂ। ਸਮਝ ਲਓ ਜਿਵੇਂ ਚਿੱਕੜ ਨੂੰ ਵੇਖ ਕੇ ਦੂਰ ਦੀ ਹੋ ਜਾਂਦੇ ਆ ਵੀ ਛਿੱਟੇ ਨਾ ਪੈ ਜਾਣ। ਇਸ ਕਰਕੇ ਗੰਦ ਨੂੰ ਗੁਮਾਨ ਹੁੰਦਾ ਵੀ ਸ਼ਾਇਦ ਵੀ ਗੰਦ ਨੂੰ ਗੁਮਾਨ ਹੁੰਦਾ ਇਸ ਗੱਲ ਦਾ ਵੀ ਸ਼ਾਇਦ ਲੋਕ ਮੇਰੇ ਤੋਂ ਡਰਦੇ, ਚਿੱਕੜ ਸਮਝਦਾ ਕਿ ਮੇਰੇ ਤੋਂ ਲੋਕ ਡਰਦੇ ਆ ਤਾਂ ਹੀ ਲੰਘਦੇ, ਪਰ ਲੋਕ ਡਰਦੇ ਨਹੀਂ, ਲੋਕ ਇਹ ਸਮਝਦੇ ਆ ਵੀ ਇਸ ਚਿੱਕੜ ਤੋਂ ਦੂਰੀ ਚੰਗੀ। ਇਸ ਕਰਕੇ ਉਵੇਂ ਸ਼ੀਤਲ ਤੋਂ ਵੀ ਲੋਕ ਦੂਰੀ ਬਣਾ ਕੇ ਰੱਖਦੇ ਸੀ। ਤਾਂ ਇੱਕ ਦਿਨ ਸ਼ੀਤਲ ਕਿਤੇ ਬਾਹਰ ਗਿਆ ਹੋਇਆ ਸੀ, ਬਾਹਰ ਆਪਦੇ ਗਧੇ ਤੇ ਕਿਤੇ ਨਾ ਨਾਲ ਦੇ ਪਿੰਡ ਗਿਆ ਹੋਇਆ ਸੀ। ਜਦੋਂ ਵਾਪਸ ਮੁੜਿਆ ਆਇਆ ਸੀ ਨਾ, ਤਾਂ ਗਰਮੀ ਬਹੁਤ ਸੀ, ਬਹੁਤ ਜ਼ਿਆਦਾ ਉਹਨੂੰ ਪਿਆਸ ਲੱਗੀ ਹੋਈ ਸੀ, ਬਹੁਤ ਜ਼ਿਆਦਾ ਗਰਮੀ ਸੀ। ਤਾਂ ਉਹ ਕਿਵੇਂ ਨਾ ਕਿਵੇਂ ਚਾਹੁੰਦਾ ਸੀ ਕੋਈ ਨਾ ਕੋਈ ਵੀ ਦਰਖਤ ਮਿਲ ਜੇ, ਛਾਵੇਂ ਬੈਠ ਕੇ ਨਾਲੇ ਤਾਂ ਆਪ ਆਰਾਮ ਕੀਤਾ ਜਾਵੇ, ਨਾਲੇ ਆਪਦੇ ਗਧੇ ਨੂੰ ਦਸ ਮਿੰਟ ਆਰਾਮ ਕਰਵਾਇਆ ਜਾਵੇ।
ਤਾਂ ਸ਼ੀਤਲ ਮੁੜਿਆ ਆਉਂਦਾ ਸੀ ਤਾਂ ਉਹਨੂੰ ਰਸਤੇ 'ਚ ਕੋਈ ਵੀ ਦਰਖਤ ਨਾ ਮਿਲਿਆ ਜਿਹਦੇ ਥੱਲੇ ਬੈਠ ਕੇ ਉਹ ਆਰਾਮ ਕਰ ਸਕਦਾ ਸੀ। ਆਖਰ ਨੂੰ ਉਹਨੇ ਦੇਖਿਆ ਵੀ ਇੱਕ ਦਰਖਤ ਸੀਗਾ ਬਹੁਤ ਸੋਹਣਾ, ਬੜੀ ਗੂੜ੍ਹੀ ਛਾਂ ਸੀ ਉਹਦੇ, ਤੇ ਉਹਦੇ ਨਾਲ ਨਾ ਉਹਨੇ ਆਖਿਆ ਵੀ ਉਹ ਦਰਖਤ ਚੰਗਾ, ਉਹਦੇ ਥੱਲੇ ਜਾ ਕੇ ਬੈਠਦੇ ਆ ਤੇ ਉੱਥੇ ਮੈਂ ਆਪਦਾ ਗਧਾ ਬੰਨ੍ਹ ਕੇ ਤਾਂ ਆਪ ਪਾਣੀ ਦੀ ਤਲਾਸ਼ ਕਰੂੰਗਾ, ਆਸੇ ਪਾਸੇ ਸ਼ਾਇਦ ਪਾਣੀ ਮਿਲ ਜਾਵੇ। ਤੇ ਇਸੇ ਤਰ੍ਹਾਂ ਹੀ ਉਹ ਜਦੋਂ ਗਧਾ ਬੰਨ੍ਹਣ ਵਾਸਤੇ ਉਹਦੇ ਗਿਆ ਨਾ ਉਹਦੇ ਥੱਲੇ, ਦਰਖਤ ਥੱਲੇ, ਤਾਂ ਉਹਨੇ ਦੇਖਿਆ ਵੀ ਉੱਥੇ ਇੱਕ ਘੋੜਾ ਪਹਿਲਾਂ ਹੀ ਬੱਧਾ ਹੋਇਆ ਸੀ। ਜਦੋਂ ਉਸੇ ਘੋੜੇ ਦੇ ਕੋਲ ਹੀ, ਦਰਖਤ ਦੇ ਕੋਲ ਉਹਨੇ ਖੋਤੇ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਤਾਂ ਘੋੜੇ ਦਾ ਮਾਲਕ ਆ ਗਿਆ। ਘੋੜੇ ਦਾ ਮਾਲਕ ਉਹਨੂੰ ਕਹਿੰਦਾ ਵੀ ਇੱਥੇ ਨਾ ਬੰਨ੍ਹ, ਇੱਥੇ ਆਪਦਾ ਗਧਾ ਨਾ ਬੰਨ੍ਹ, ਕਿਉਂਕਿ ਮੇਰਾ ਜਿਹੜਾ ਘੋੜਾ ਇਹਨੂੰ ਮਾਰੂਗਾ, ਫੇਰ ਨਾ ਇਤਰਾਜ਼ ਕਰੀਂ। ਤਾਂ ਅੱਗੋਂ ਸ਼ੀਤਲ ਤੈਨੂੰ ਪਤਾ ਵੀ ਗਰਮ ਸੁਭਾਅ ਦਾ ਸੀ, ਬੜਾ ਹੀ ਗੰਦਾ ਸੁਭਾਅ ਸੀ ਉਹਦਾ, ਹਮੇਸ਼ਾ ਹਰੇਕ ਗੱਲ ਤੇ ਲੜਨ ਨੂੰ ਤਿਆਰ ਹੁੰਦਾ ਸੀ। ਤਾਂ ਸ਼ੀਤਲ ਉਹਨੂੰ ਕਹਿੰਦਾ, ਇਹ ਦਰਖਤ ਤੇਰੇ ਪਿਓ ਦਾ, ਇਹ ਦਰਖਤ ਤੂੰ ਲਾਇਆ, ਇੱਥੇ ਤਾਂ ਕੋਈ ਵੀ ਬਹਿ ਸਕਦਾ, ਕੋਈ ਵੀ ਆ ਸਕਦਾ, ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ? ਉਹ ਬੰਦਾ ਫਿਰ ਅੱਗੋਂ ਨਰਮ ਸੁਭਾਅ 'ਚ ਕਹਿੰਦਾ ਵੀ ਮੈਂ ਤੈਨੂੰ ਬਾਈ ਸਮਝਾਈ ਜਾਂਦਾ, ਮੇਰੇ ਘੋੜੇ ਨੇ ਤੇਰੇ ਕੋ ਗਧੇ ਨੂੰ ਮਾਰ ਦੇਣਾ, ਇਸ ਕਰਕੇ ਤੂੰ ਆਪਦੇ ਗਧੇ ਨੂੰ ਕਿਤੇ ਹੋਰ ਪਾਸੇ ਲਿਜਾ ਕੇ ਬੰਨ੍ਹ ਲਾ, ਤੇ ਮੇਰਾ ਕੰਮ ਸੀ ਤੈਨੂੰ ਦੱਸਣਾ, ਤੇ ਹੁਣ ਮੈਂ ਦਿੱਤਾ ਤੈਨੂੰ ਦੱਸ, ਅੱਗੇ ਜੋ ਵੀ ਚੰਗਾ ਮਾੜਾ ਹੋਊਗਾ ਉਹਦਾ ਜ਼ਿੰਮੇਵਾਰ ਤੂੰ ਹੋਏਗਾ। ਤੇ ਹੁਣ ਕੀ ਹੋਇਆ ਉਸ ਤੋਂ ਬਾਅਦ, ਉਹ ਸ਼ੀਤਲ ਇਸ ਕਰਕੇ ਪਾਣੀ ਦੂਜਾ ਪਾਣੀ ਦੀ ਭਾਲ ਵਾਸਤੇ ਆਸੇ-ਪਾਸੇ ਚਲਾ ਗਿਆ ਤੇ ਗਧਾ ਘੋੜੇ ਦੇ ਬਿਲਕੁਲ ਕੋਲ ਬੰਨ੍ਹ ਦਿੱਤਾ। ਹੁਣ ਉਹ ਗਧਾ ਕੀ ਕਰਦਾ, ਗਧਾ ਲੱਤਾਂ ਮਾਰੀ ਜਾਂਦਾ, ਉਹ ਘੋੜਾ ਘੋੜਾ ਲੱਤਾਂ ਮਾਰਦਾ ਦੋਨੇ ਜੋੜ ਕੇ ਉਸ ਗਧੇ ਦੇ, ਤੇ ਗਧਾ ਡਿੱਗ ਪੈਂਦਾ। ਤੇ ਘੋੜੇ ਦੇ ਮਾਲਕ ਨੂੰ ਪਤਾ ਲੱਗ ਜਾਂਦਾ ਵੀ ਘੋੜਾ ਮੇਰਾ ਮਾਰਨ ਲੱਗ ਗਿਆ ਉਹਨੂੰ, ਗਧੇ ਨੂੰ। ਤਾਂ ਘੋੜਾ ਸੰਭਾਲ ਘੋੜਾ ਦਾ ਘੋੜੇ ਦਾ ਮਾਲਕ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ, ਉਹਨੂੰ ਭੱਜ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦਾ ਆਪਦੇ ਘੋੜੇ ਨੂੰ ਵੀ ਗਧੇ ਨੂੰ ਉਹ ਮਾਰ ਨਾ ਦੇਵੇ। ਪਰ ਉਹਦੇ ਕੁਛ ਜਦੋਂ ਨੂੰ ਘੋੜੇ ਦਾ ਮਾਲਕ ਕੁਛ ਕਰਦਾ, ਉਦੋਂ ਨੂੰ ਘੋੜਾ ਗਧੇ ਨੂੰ ਬਿਲਕੁਲ ਮਾਰ ਮਾਰ ਕੇ ਲੱਤਾਂ, ਮਾਰ ਮਾਰ ਕੇ ਲੱਤਾਂ ਮਾਰ ਦਿੰਦਾ। ਹੁਣ ਘੋੜੇ ਵਾਲੇ ਨੂੰ ਤਾਂ ਇਸ ਗੱਲ ਦਾ ਪਤਾ ਲੱਗ ਜਾਂਦਾ ਵੀ ਹੁਣ ਉਹ ਬੰਦਾ ਗੰਦਾ ਜਿਹੜਾ ਹੁਣੇ ਗੰਦ ਵੀ ਗਲਤ ਬੋਲ ਕੇ ਗਿਆ ਮੈਨੂੰ। ਤਾਂ ਜਦੋਂ ਨੂੰ ਉਹ ਮੁੜ ਕੇ ਆਊਗਾ, ਉਹਦਾ ਆਪਦਾ ਵੇਖੂਗਾ ਵੀ ਗਧਾ ਮਰਿਆ ਪਿਆ, ਤਾਂ ਲੜਾਈ ਝਗੜਾ ਤਾਂ ਹੋਊਗਾ, ਤੇ ਉਹ ਹੁੰਦਾ ਵੀ ਉਹਦੇ ਅੰਦਾਜ਼ੇ ਦੇ ਅਨੁਸਾਰ ਹੀ ਆ। ਉਹ ਬੰਦਾ ਮੁੜ ਕੇ ਆਉਂਦਾ, ਮੁੜ ਕੇ ਆ ਕੇ ਦੇਖਦਾ ਵੀ ਮੇਰਾ ਗਧਾ ਮਰਿਆ ਪਿਆ। ਆਉਂਦਿਆਂ ਸਾਰ ਹੀ ਉਹਦੇ ਗਲ ਪੈ ਜਾਂਦਾ ਘੋੜੇ ਵਾਲੇ ਦੇ, ਤੂੰ ਮੇਰਾ ਗਧਾ ਮਾਰਤਾ, ਮੈਨੂੰ ਨਹੀਂ ਪਤਾ, ਮੇਰਾ ਤਾਂ ਗਧਾ ਦੇ। ਉਹ ਘੋੜੇ ਵਾਲਾ ਕਹਿੰਦਾ ਵੀ ਮੈਂ ਤੈਨੂੰ ਪਹਿਲਾਂ ਸਮਝਾਇਆ ਸੀ ਵੀ ਮੇਰਾ ਘੋੜਾ ਮਾਰਦਾ ਤੇ ਮਾਰ ਦੂਗਾ ਇਸ ਤੇਰੇ ਗਧੇ ਨੂੰ, ਇਸ ਕਰਕੇ ਗਧੇ ਨੂੰ ਕਿਤੇ ਹੋਰ ਬੰਨ੍ਹ ਲੈ, ਇੱਥੇ ਨਾ ਬੰਨ੍ਹ। ਉਹ ਕਹਿੰਦਾ ਨਾ, ਮੈਨੂੰ ਨਹੀਂ ਪਤਾ, ਮੇਰਾ ਤਾਂ ਗਧਾ ਦੇ। ਲੜਾਈ ਵਾਹਵਾ ਵੱਧ ਜਾਂਦੀ ਹੈ। ਇਸੇ ਤਰ੍ਹਾਂ ਹੀ ਲੜਾਈ ਆ ਜਿਹੜੀ ਕਾਫੀ ਹੱਥੋਂ ਪਾਈ ਤੱਕ ਚਲੀ ਜਾਂਦੀ ਆ। ਇੰਨੇ ਨੂੰ ਇੱਕ ਉਹਨਾਂ ਦਾ ਰੌਲਾ ਰੱਪਾ ਸੁਣ ਕੇ ਇੱਕ ਬੰਦਾ ਹੋਰ ਉਹਨਾਂ ਦੇ ਕੋਲ ਆ ਜਾਂਦਾ, ਤੇ ਉਹਨਾਂ ਦੇ ਕੋਲ ਆ ਕੇ ਉਹ ਕਹਿੰਦਾ, ਬਾਈ ਯਾਰ ਕਿਉਂ ਲੜ ਰਹੇ ਆ, ਕਿਉਂ ਝਗੜ ਰਹੇ ਆ?
ਤੁਸੀਂ ਇਸ ਤਰ੍ਹਾਂ ਜਿੰਨਾ ਚਿਰ ਮਰਜ਼ੀ ਲੜੀ ਜਾਓ, ਜਿੰਨਾ ਮਰਜ਼ੀ ਝਗੜਾ ਕਰੀ ਜਾਓ, ਤੁਸੀਂ ਫੈਸਲਾ ਨਹੀਂ ਕਰ ਸਕਦੇ। ਇਸ ਕਰਕੇ ਜੇ ਫੈਸਲਾ ਕਰਾਉਣਾ ਤਾਂ ਰਾਜੇ ਕੋਲ ਚਲੇ ਜਾਓ। ਉਹ ਦੋਨਾਂ ਨੂੰ ਚੰਗੀ ਗੱਲ ਲੱਗਦੀ ਆ, ਉਹ ਕਹਿੰਦੇ ਚੱਲ ਠੀਕ ਆ, ਆਪਾਂ ਐਂ ਕਰਦੇ ਆ, ਆਪਾਂ ਰਾਜੇ ਕੋਲ ਚੱਲਦੇ ਆ, ਰਾਜੇ ਨੂੰ ਕਹਿੰਦੇ ਵੀ ਸਾਡਾ ਫੈਸਲਾ ਕਰ, ਜਿਵੇਂ ਰਾਜਾ ਕਰੂਗਾ ਸਾਨੂੰ ਫੈਸਲਾ ਤਾਂ ਮਨਜ਼ੂਰ ਕਰਨਾ ਪੈਣਾ। ਉਹ ਉਹ ਕਹਿੰਦੇ ਠੀਕ ਆ ਵੀ। ਉਹ ਦੋਨੇ ਹੁਣ ਘੋੜੇ ਦਾ ਮਾਲਕ ਤੇ ਸ਼ੀਤਲ ਉਹ ਗਧੇ ਦਾ ਮਾਲਕ, ਉਹ ਰਾਜੇ ਕੋਲ ਚਲੇ ਜਾਂਦੇ ਆ। ਜਾਂਦਿਆਂ ਸਾਰ ਰਾਜਾ ਦਰਬਾਰ ਦੇ ਵਿੱਚ ਬੈਠਾ ਹੁੰਦਾ ਤੇ ਉਹ ਦੋਨੇ ਪੇਸ਼ ਹੁੰਦੇ ਉਹਦੇ ਕੋਲ ਜਾ ਕੇ। ਤਾਂ ਉਹ ਪਹਿਲਾਂ ਸ਼ੀਤਲ ਨੂੰ ਪੁੱਛਦਾ, ਕਿਉਂ ਵੀ ਕਿਉਂ ਵੀ ਕੀ ਕੀ ਸ਼ਿਕਾਇਤ ਆ, ਕੀ ਕਹਿਣਾ ਚਾਹੁੰਦਾ, ਕਿਉਂ ਦਰਬਾਰ ਦੇ ਵਿੱਚ ਆਇਆ ਤੂੰ? ਤਾਂ ਸ਼ੀਤਲ ਕਹਿੰਦਾ ਜੀ ਇਸ ਬੰਦਾ ਇਹਦੇ ਬੰਦੇ ਨੇ ਇੱਕ ਘੋੜਾ ਰੱਖਿਆ ਹੋਇਆ ਤੇ ਇਹਨੇ ਇਹਦੇ ਘੋੜੇ ਨੇ ਮੇਰੇ ਗਧੇ ਨੂੰ ਮਾਰਤਾ। ਠੀਕ ਹੈ, ਇਹਦੇ ਘੋੜੇ ਨੇ ਮੇਰੇ ਗਧੇ ਨੂੰ ਮਾਰਤਾ, ਇਸ ਕਰਕੇ ਮੈਂ ਹੁਣ ਚਾਹੁੰਦਾ ਕਿ ਇਹ ਮੈਨੂੰ ਗਧਾ ਦੇਵੇ। ਰਾਜਾ ਆਂਹਦਾ ਵੀ ਵਾਕਿਆ ਹੀ ਤੇਰੇ ਗਧੇ ਨੂੰ ਇਹਦੇ ਘੋੜੇ ਨੇ ਮਾਰਿਆ? ਉਹ ਆਂਹਦਾ ਹਾਂਜੀ, ਮੈਂ ਆਪ ਗਵਾਹ, ਮੈਂ ਦੇਖਿਆ ਵੀ ਇਸ ਬੰਦੇ ਨੇ ਰੋਕਿਆ ਵੀ ਨਹੀਂ ਤੇ ਇਹਦੇ ਘੋੜੇ ਨੇ ਮੇਰੇ ਗਧੇ ਨੂੰ ਦਿੱਤਾ ਮਾਰ। ਤਾਂ ਰਾਜਾ ਆਂਹਦਾ ਵੀ ਇਹ ਤਾਂ ਗਲਤ ਹੋਇਆ, ਇਹ ਤਾਂ ਇਸ ਬੰਦੇ ਨੂੰ ਹਰਜਾਨਾ ਫਿਰ ਦੇਣਾ ਚਾਹੀਦਾ, ਪਰ ਹੁਣ ਆਪਾਂ ਇਕੱਲਾ ਤੇਰੀ ਗੱਲ ਥੋੜ੍ਹੀ ਸੁਣ ਸਕਦੇ, ਆਪਾਂ ਤਾਂ ਇਸ ਬੰਦੇ ਦੀ ਗੱਲ ਵੀ ਸੁਣਾਂਗੇ ਵੀ ਇਹ ਬੰਦਾ ਕੀ ਕਹਿਣਾ ਚਾਹੁੰਦਾ, ਵੀ ਜਿਹੜਾ ਕਹਿੰਦਾ ਵੀ ਇਹ ਵੀ ਘੋੜੇ ਵਾਲਾ ਕੀ ਕਹਿਣਾ ਚਾਹੁੰਦਾ। ਤਾਂ ਉਹਨੇ ਜੋ ਘੋੜੇ ਵਾਲੇ ਨੂੰ ਸੱਦਿਆ, ਘੋੜੇ ਵਾਲੇ ਨੂੰ ਪੁੱਛਿਆ ਵੀ ਵਾਕਿਆ ਤੇਰੇ ਘੋੜੇ ਨੇ ਇਸ ਇਹਦੇ ਦੂਜਾ ਮਾਰਿਆ ਵੀ ਗਧੇ ਨੂੰ? ਘੋੜੇ ਵਾਲਾ ਚੁੱਪ ਸ਼ਾਂਤ ਖੜਾ ਰਿਹਾ, ਬਿਲਕੁਲ ਨਹੀਂ ਬੋਲਿਆ। ਦੋ ਕੁ ਮਿੰਟਾਂ ਫਿਰ ਰਾਜਾ ਫਿਰ ਉਹਨੂੰ ਪੁੱਛਦਾ ਵੀ ਮੈਂ ਤੈਨੂੰ ਕੀ ਪੁੱਛੀ ਜਾਂਦਾ, ਮੈਂ ਤੈਨੂੰ ਪੁੱਛੀ ਜਾਂਦਾ ਵੀ ਤੇਰੇ ਘੋੜੇ ਨੇ ਇਹਦੇ ਗਧੇ ਨੂੰ ਮਾਰਿਆ? ਉਹ ਫੇਰ ਨਹੀਂ ਬੋਲਦਾ, ਬਿਲਕੁਲ ਐ ਚੁੱਪ ਖੜਾ ਰਹਿੰਦਾ, ਬਿਲਕੁਲ ਬਿਲਕੁਲ ਉਹ ਇਸ ਤਰ੍ਹਾਂ ਹੀ ਖੜਾ ਰਹਿੰਦਾ ਵੀ ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ। ਤੇ ਥੋੜ੍ਹੇ ਚਿਰ ਬਾਅਦ ਫਿਰ ਉਹ ਪੁੱਛਦਾ ਵੀ ਤੂੰ ਬੋਲਾ, ਗੂੰਗਾ ਬੋਲਾ, ਮੈਂ ਤੈਨੂੰ ਕਿੰਨੇ ਵਾਰੀ ਬੁਲਾਇਆ? ਰਾਜਾ ਕਹਿੰਦਾ ਕਿੰਨੇ ਵਾਰੀ ਪੁੱਛਿਆ ਵੀ ਤੇਰੇ ਘੋੜੇ ਨੇ ਇਹਦੇ ਗਧੇ ਨੂੰ ਮਾਰਿਆ, ਪਰ ਤੂੰ ਬੋਲ ਕਿਉਂ ਨਹੀਂ ਰਿਹਾ, ਤੂੰ ਕਿਉਂ ਨਹੀਂ ਬੋਲਦਾ? ਤਾਂ ਉਹ ਹਜੇ ਬੋਲਦਾ ਹੀ ਨਹੀਂ, ਹਜੇ ਸ਼ਾਂਤ ਰਹਿੰਦਾ। ਪਰ ਗਧੇ ਵਾਲਾ ਸ਼ੀਤਲ ਫੇਰ ਵਿੱਚ ਦੀ ਬੋਲ ਪੈਂਦਾ। ਉਹ ਕਹਿੰਦਾ ਮਹਾਰਾਜ ਇਹ ਡਰਾਮੇ ਕਰਦਾ, ਇਹ ਗੂੰਗਾ ਬੋਲਾ ਨਹੀਂ, ਇਹ ਬੋਲਦਾ, ਇਹ ਘੋੜੇ ਨੂੰ ਮਾਰਨ ਤੋਂ ਪਹਿਲਾਂ ਵੀ ਇਹ ਮੇਰੇ ਨਾਲ ਬੋਲਿਆ ਸੀ। ਜਦੋਂ ਮੈਂ ਇਹਦਾ ਘੋੜਾ ਉੱਥੇ ਦਰਖਤ ਥੱਲੇ ਬੱਧਾ ਪਿਆ ਸੀ, ਮੈਂ ਆ ਕੇ ਜਦੋਂ ਇਹਨੂੰ ਬੱਧਾ ਤੇ ਇਹ ਮੈਨੂੰ ਬੱਧਣ ਨਹੀਂ ਦਿੰਦਾ ਸੀ। ਇਹ ਮੈਨੂੰ ਕਹਿੰਦਾ ਸੀ ਮੇਰਾ ਘੋੜਾ ਤੇਰੇ ਗਧੇ ਨੂੰ ਮਾਰ ਦੂਗਾ, ਮੇਰਾ ਘੋੜਾ ਤੇਰੇ ਗਧੇ ਨੂੰ ਮਾਰ ਦੂਗਾ, ਉਹਨੂੰ ਸਾਈਡ ਤੇ ਲੈ ਜਾ, ਸਾਈਡ ਤੇ ਲੈ ਜਾ। ਤੇ ਰਾਜਾ ਮੁਸਕਰਾ ਮੁਸਕਰਾ ਪੈਂਦਾ ਰਾਜਾ, ਕਿਉਂਕਿ ਰਾਜਾ ਸਮਝ ਗਿਆ ਸੀ ਕਿ ਵੀ ਵਾਕਈ ਉਹ ਤਾਂ ਬੰਦਾ ਸਹੀ ਆ, ਜਿਹੜੇ ਬੰਦੇ ਨੇ ਕਿਹਾ ਸੀ ਮੇਰਾ ਘੋੜਾ ਤੇਰੇ ਗਧੇ ਨੂੰ ਮਾਰ ਦੂਗਾ, ਆਪਦੇ ਗਧੇ ਨੂੰ ਕਿਤੇ ਹੋਰ ਬੰਨ੍ਹ ਲਾ, ਪਰ ਇਹ ਸਮਝਣ ਨੂੰ ਤਿਆਰ ਨਹੀਂ ਸੀ ਇਸ ਗੱਲ ਤੇ, ਇਸ ਕਰਕੇ ਇਹਦਾ ਗਧਾ ਜਿਹੜਾ ਮਾਰਿਆ ਗਿਆ। ਤੇ ਉਸ ਤੋਂ ਬਾਅਦ ਉਹ ਬੰਦਾ ਬੋਲਦਾ ਘੋੜੇ ਵਾਲਾ, ਉਹ ਕਹਿੰਦਾ ਮਹਾਰਾਜ ਵੀ ਮੈਂ ਗਲਤੀ ਵਾਸਤੇ ਮਾਫੀ ਮੰਗਦਾ, ਤੁਸੀਂ ਦੋ ਤਿੰਨ ਵਾਰੀ ਮੈਨੂੰ ਬੁਲਾਇਆ, ਮੈਂ ਬੋਲਿਆ ਨਹੀਂ, ਮੈਂ ਇਸੇ ਕਰਕੇ ਨਹੀਂ ਬੋਲਿਆ ਵੀ ਮੈਨੂੰ ਬੋਲਣ ਦੀ ਲੋੜ ਨਹੀਂ, ਇਹੀ ਬੋਲੂਗਾ, ਇਹੀ ਬੋਲੂਗਾ, ਇਹੀ ਆਪਦੀ ਜ਼ੁਬਾਨ ਨਾਲ ਦੱਸੂਗਾ। ਤੇ ਇਹਨੇ ਆਪਦੀ ਜ਼ੁਬਾਨ ਨਾਲ ਦੱਸ ਦਿੱਤਾ ਕਿ ਮੈਂ ਪਹਿਲਾਂ ਕਿਹਾ ਸੀ ਇਹਨੂੰ, ਮੈਂ ਕਿਹਾ ਸੀਗਾ ਵੀ ਮੇਰਾ ਗਧਾ, ਮੇਰਾ ਘੋੜਾ ਖਤਰਨਾਕ ਆ, ਤੇਰੇ ਗਧੇ ਨੂੰ ਮਾਰ ਦੂਗਾ, ਤੇ ਇਹਨੂੰ ਸਾਈਡ ਤੇ ਬੰਨ੍ਹ ਲਾ। ਤੇ ਇਹਨੇ ਆਪਦੇ ਮੂੰਹੋਂ ਕਬੂਲ ਕਰ ਲਿਆ। ਤੇ ਰਾਜਾ ਕਹਿੰਦਾ ਵੀ ਹਾਂ ਬਈ ਇਹ ਬੰਦਾ ਸੱਚਾ, ਜਦੋਂ ਤੈਨੂੰ ਇਹਨੇ ਕਿਹਾ ਸੀ ਵੀ ਮੇਰਾ ਘੋੜਾ ਖਤਰਨਾਕ ਆ ਤੇ ਤੂੰ ਇੱਥੇ ਗਧੇ ਨੂੰ ਨਾ ਬੰਨ੍ਹ, ਤਾਂ ਵੀ ਤੇਰੇ ਗਧੇ ਨੂੰ ਮੇਰਾ ਘੋੜਾ ਮਾਰ ਦੂਗਾ, ਤਾਂ ਫਿਰ ਤਾਂ ਉਹਨੇ ਮਾਰਨਾ ਹੀ ਸੀ, ਇਹਦੇ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ। ਫਿਰ ਤਾਂ ਉਹ ਬੰਦਾ ਮਾਯੂਸ ਜਿਹਾ ਹੋ ਕੇ ਖੜ ਗਿਆ। ਤਾਂ ਰਾਜੇ ਨੇ ਕਿਹਾ ਵੀ ਹੁਣ ਜਾਓ, ਜੇ ਮਰ ਗਿਆ ਤਾਂ ਤੇਰੀ ਗਲਤੀ ਨਾਲ ਮਰਿਆ, ਇਸ ਬੰਦੇ ਦਾ ਕੋਈ ਕਸੂਰ ਨਹੀਂ, ਕਿਉਂਕਿ ਇਹਨੇ ਤਾਂ ਪਹਿਲਾਂ ਦੱਸਤਾ ਸੀ, ਜੇ ਨਾ ਦੱਸਦਾ ਇਹਦਾ ਕਸੂਰ ਹੁੰਦਾ। ਤਾਂ ਉਹ ਚੁੱਪ ਕਰਕੇ ਚਲਾ ਗਿਆ। ਹੁਣ ਸ਼ੀਤਲ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਵੀ ਮੇਰਾ ਜਲਦੀ ਗਰਮ ਹੋ ਜਾਣਾ, ਹਰ ਇੱਕ ਤੇ ਆਪਦੀ ਗੱਲ ਮਨਾਉਣਾ, ਹਰ ਥਾਂ ਤੇ ਜਿੱਦ ਤੇ ਅੜੀ ਨੇ ਮੇਰਾ ਪਿਆਰਾ ਗਧਾ ਮਰਵਾਤਾ। ਕਿਉਂਕਿ ਉਸ ਬੰਦੇ ਨੇ ਕਿਹਾ ਵੀ ਤੂੰ ਇੱਥੇ ਗਧਾ ਨਾ ਬੰਨ੍ਹ, ਤੇ ਮੈਂ ਅੜੀ ਦੇ ਨਾਲ ਉੱਥੇ ਹੀ ਬੱਧਾ ਜਾ ਕੇ ਗਧਾ, ਤੇ ਇਸ ਕਰਕੇ ਮੇਰਾ ਗਧਾ ਮਾਰਿਆ ਗਿਆ। ਤੇ ਜੇਕਰ ਮੈਂ ਅੜੀ ਨਾ ਕਰਦਾ, ਉਹ ਜਿਵੇਂ ਉਹਨੇ ਕਿਹਾ ਸੀ ਵੀ ਇੱਥੇ ਗਧਾ ਨਾ ਬੰਨ੍ਹ, ਇਹ ਤੇ ਖਤਰਾ, ਤਾਂ ਮੈਂ ਸ਼ਾਇਦ ਮੇਰਾ ਗਧਾ ਬਚ ਜਾਂਦਾ। ਉਸ ਕਰਕੇ ਉਦੋਂ ਬਾਅਦ ਉਹਨੇ ਜਿਹੜਾ ਆਪਦਾ ਚੰਗਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹਨੇ ਸੋਚ ਲਿਆ ਵੀ ਅੱਜ ਤੋਂ ਬਾਅਦ ਆਪਾਂ ਉਹ ਨਹੀਂ ਕਰਦੇ, ਅੱਜ ਤੋਂ ਬਾਅਦ ਜਿੱਦ ਨਹੀਂ ਕਰਦੇ ਆਪਾਂ, ਅੱਜ ਤੋਂ ਬਾਅਦ ਨਾ ਹੀ ਆਪਾਂ ਕਿਸੇ ਨਾਲ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਕ ਨਾ ਛੋਟੀ ਜਿਹੀ ਕਹਾਣੀ ਦੋਸਤੋ ਹੋਰ ਸੁਣਾਉਣਾ ਚਾਹੁੰਦਾ ਮੈਂ ਤੁਹਾਨੂੰ, ਤੇ ਜਲਦੀ ਜਲਦੀ ਮੇਰਾ ਉਹ ਦਿਮਾਗ ਦੇ ਵਿੱਚ ਆ ਗਈ ਵੀ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਵੀ ਵਾਧੂ ਖਰਚਾ ਕਰਦੇ ਆ, ਹਨਾ, ਵਾਧੂ ਖਰਚਾ ਸਨੀ ਜਿੰਨਾ ਕਿ ਜਾਣੀ ਜ਼ਿਆਦਾ ਗਰੀਬ ਬੰਦੇ ਹੁੰਦੇ ਆ ਜ਼ਿਆਦਾ ਖਰਚ ਕਰਦੇ ਆ, ਵਧੀਆ ਤੜਕੇ ਲਾ ਲਾ ਕੇ ਚੰਗੀਆਂ ਚੀਜ਼ਾਂ ਖਾਂਦੇ ਆ। ਜਿਹੜੇ ਚੰਗੇ ਅਮੀਰ ਬੰਦੇ ਹੁੰਦੇ ਉਹ ਪੈਸੇ ਜੋੜਨ ਦੀ ਦੌੜ 'ਚ ਲੱਗੇ ਰਹਿੰਦੇ ਆ, ਉਹ ਖਰਚਾ ਨਹੀਂ ਕਰਦੇ। ਇਸ ਤਰ੍ਹਾਂ ਦੀ ਇੱਕ ਕਹਾਣੀ ਆ ਦੋਸਤੋ। ਇੱਕ ਬਹੁਤ ਅਮੀਰ ਬੰਦਾ ਆਪਦੇ ਚੰਗੇ ਵਧੀਆ ਮਕਾਨ ਦੇ ਵਿੱਚ ਰਹਿੰਦਾ, ਤਿੰਨ ਮੰਜ਼ਿਲਾ ਮਕਾਨ ਹੁੰਦਾ ਉਹਦਾ, ਤੇ ਥੱਲੇ ਨਾਲ ਹੀ ਮਕਾਨ ਦੇ ਇੱਕ ਝੁੱਗੀ ਝੋਪੜੀ ਵਾਲੇ ਰਹਿੰਦੇ ਹੁੰਦੇ ਵਿਚਾਰੇ। ਤੇ ਜਦੋਂ ਥੱਲੇ ਝੁੱਗੀ ਝੋਪੜੀ ਵਾਲੇ ਆਪਦੀ ਦਾਲ ਸਬਜ਼ੀ ਬਣਾਉਂਦੇ ਆ ਨਾ, ਕੋਈ ਨਾ ਕੋਈ ਖਾਣਾ ਬਣਾਉਂਦੇ ਆ, ਤੇ ਸੋਹਣੇ ਵਧੀਆ ਚੀਜ਼ਾਂ ਪਾ ਕੇ ਸੋਹਣੇ ਸੋਹਣੇ ਤੜਕੇ ਲੱਗਦੇ ਆ, ਖੁਸ਼ਬੂ ਆ ਜਿਹੜੀ ਤੀਜੀ ਮੰਜ਼ਿਲ ਤੱਕ ਜਾਂਦੀ ਆ ਅਮੀਰ ਦੇ ਘਰੇ।
ਜਿਹੜੀ ਅਮੀਰ ਦੀ ਘਰ ਵਾਲੀ ਹੁੰਦੀ ਆ, ਉਹ ਪੁੱਛਦੀ ਵੀ ਆਪਣੇ ਤੇ ਵੀ ਚੰਗੇ ਤੋਂ ਚੰਗੇ ਆਪਾਂ ਬੰਦਿਆਂ ਨੂੰ। ਮਹਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ, thank you ਬਹੁਤ ਬਹੁਤ। ਇਸੇ ਤਰ੍ਹਾਂ ਸਾਥ ਦਿੰਦੇ ਰਹੋ, ਕਮੈਂਟ ਕਰਦੇ ਰਿਹਾ ਕਰੋ, ਵੀਡੀਓ ਨੂੰ ਲਾਈਕ ਕਰ ਦਿਓ। ਮਹਿੰਦਰ ਸਿੰਘ ਜੀ, ਜਲਦੀ ਨਾਲ ਲਾਈਕ ਕਰੋ। ਮਹਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਦੋਸਤੋ, ਜਦੋਂ ਕਿ ਉਹ ਉਹਦੀ ਘਰ ਵਾਲੀ ਪੁੱਛਦੀ ਆ ਅਮੀਰ ਬੰਦੇ ਨੂੰ ਵੀ ਥੱਲੇ ਬਿਲਕੁਲ ਗਰੀਬ ਬੰਦੇ ਰਹਿੰਦੇ ਆ, ਉਹਨਾਂ ਦੇ ਘਰੋਂ ਆਪਾਂ ਨੂੰ ਖੁਸ਼ਬੂਆਂ ਆਉਂਦੀਆਂ, ਜਦੋਂ ਵੀ ਖਾਣੇ ਬਣਾਉਂਦੇ ਆ ਨਾ, ਤਰ੍ਹਾਂ ਤਰ੍ਹਾਂ ਦੀ ਖੁਸ਼ਬੂ ਆਉਂਦੀ ਆ। Thank you ਬਾਈ ਜੀ ਮਹਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਆ, ਤੁਸੀਂ ਲਾਈਕ ਕੀਤਾ, ਇਸੇ ਤਰ੍ਹਾਂ ਸਾਥ ਦਿੰਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤਾਂ ਵੀ ਆਪਣੇ ਘਰੋਂ ਖੁਸ਼ਬੂਆਂ ਕਿਉਂ ਨਹੀਂ ਆਉਂਦੀਆਂ? ਉਹਦੀ ਘਰ ਵਾਲੀ ਪੁੱਛਦੀ ਆ, ਖੁਸ਼ਬੂਆਂ ਉਹਨਾਂ ਦੇ ਘਰੋਂ ਆਉਂਦੀਆਂ ਰਹਿੰਦੀਆਂ ਜਿਹੜੇ ਬਿਲਕੁਲ ਗਰੀਬ ਬੰਦੇ ਆ, ਤਾਂ ਆਪਣੇ ਘਰੋਂ ਵੀ ਇਸ ਤਰ੍ਹਾਂ ਦੀਆਂ ਖੁਸ਼ਬੂਆਂ ਆਉਣੀਆਂ ਚਾਹੀਦੀਆਂ। ਤਾਂ ਉਹਦਾ ਜਿਹੜਾ ਘਰ ਵਾਲਾ ਸੀ ਨਾ, ਬਹੁਤ ਸਮਝਦਾਰ ਸੀ। ਉਹ ਆਂਹਦਾ ਵੀ ਐਂ ਤਾਂ ਤੈਨੂੰ ਸਮਝ ਨਹੀਂ ਆਉਣੀ, ਜੇ ਮੈਂ ਤੈਨੂੰ ਐਂ ਸਮਝਾ ਵੀ ਦੇਵਾਂ ਨਾ, ਤੈਨੂੰ ਸਮਝ ਨਹੀਂ ਆਉਣਾ, ਇਸ ਸਮਝ ਨਹੀਂ ਆਉਣੀ ਇਸ ਗੱਲ ਦੀ। ਤਾਂ ਮੈਂ ਨਾ ਤੈਨੂੰ ਐਂ ਕਰਦਾ, ਤੈਨੂੰ ਉਦਾਹਰਨ ਦੇ ਕੇ ਇੱਕ ਪੂਰੀ ਪ੍ਰੋਸੈਸ ਦੇ ਨਾਲ ਸਮਝਾਉਂਗਾ। ਉਹ ਆਂਹਦਾ ਵੀ ਠੀਕ ਆ ਵੀ ਸਮਝਾ ਦੇ ਜਿਵੇਂ ਵੀ ਸਮਝਾ ਸਕਦਾ। ਉਹ ਕਹਿੰਦਾ ਠੀਕ ਹੈ, ਇੱਕ ਦੋ ਦਿਨ ਲੱਗ ਜਾਣਗੇ। ਉਹ ਆਂਹਦੀ ਕੋਈ ਗੱਲ ਨਹੀਂ, ਮੈਨੂੰ ਸਮਝ ਪੂਰੀ ਆਉਣੀ ਚਾਹੀਦੀ ਹੈ ਵੀ ਆਪਣੇ ਕੋਲ ਇੰਨੇ ਇੰਨੇ ਵੱਡੇ ਨੌਕਰ ਆ, ਵੀ ਐਡੇ ਐਡੇ ਵੱਡੇ ਆਪਾਂ ਬਾਵਰਚੀ ਲੈ ਕੇ ਆਉਂਦੇ ਆ, ਜਿਹੜੇ ਹਜ਼ਾਰਾਂ ਰੁਪਈਆ ਤਨਖਾਹ ਦਿੰਦੇ ਆ ਆਪਾਂ, ਤਾਂ ਉਹਨਾਂ ਤੋਂ ਖੁਸ਼ਬੂਆਂ ਨਹੀਂ ਆਉਂਦੀਆਂ ਆਪਣੇ ਘਰ 'ਚ ਇੰਨੇ ਖਾਣੇ ਦੀਆਂ, ਤੇ ਉਹਨਾਂ ਦੇ ਥੱਲੇ ਵਾਲੇ ਤੋਂ ਜਿਨ੍ਹਾਂ ਕੋਲ ਕੁਛ ਵੀ ਨਹੀਂ, ਉਹਨਾਂ ਕੋਲ ਖੁਸ਼ਬੂਆਂ ਕਿਉਂ ਆਉਂਦੀਆਂ ਇੰਨੀਆਂ ਇੰਨੇ ਖਾਣੇ ਦੀਆਂ? ਉਹ ਆਂਹਦਾ ਕੋਈ ਗੱਲ ਨਹੀਂ, ਜਦੋਂ ਇੱਕ ਵਾਰੀ ਮੈਂ ਹਟਾਉਣਾ ਖੁਸ਼ਬੂਆਂ ਆਉਣ ਤੋਂ, ਅੱਜ ਤੋਂ ਬਾਅਦ ਤੈਨੂੰ ਖੁਸ਼ਬੂਆਂ ਨਹੀਂ ਆਉਣਗੀਆਂ ਉੱਥੋਂ ਥੱਲਿਓਂ, ਤਾਂ ਫਿਰ ਮੈਂ ਤੈਨੂੰ ਸਮਝਾਉਂਗਾ ਕਿਉਂ ਖੁਸ਼ਬੂਆਂ ਪਹਿਲਾਂ ਆਉਂਦੀਆਂ ਸੀ ਤੇ ਇਸ ਤੋਂ ਬਾਅਦ ਕਿਉਂ ਨਹੀਂ ਆਉਂਦੀਆਂ। ਤਾਂ ਉਹ ਪਤਾ ਕੀ ਕਰਦਾ, ਰੋਜ਼ ਹੀ ਉੱਤੋਂ ਨਾ ਇੱਕ ਪੰਜ ਸੌ ਦਾ ਨੋਟ ਝੁੱਗੀ ਦੇ ਉੱਤੇ ਸੁੱਟ ਦਿੰਦਾ। ਹੁਣ ਉਹਨੇ ਪੰਜ ਸੌ ਦਾ ਨੋਟ ਝੁੱਗੀ ਤੇ ਚੱਕ ਸਿੱਟਿਆ ਤੇ ਝੁੱਗੀ ਵਾਲਿਆਂ ਨੇ ਚੱਕ ਕੇ ਜੇਬ 'ਚ ਪਾ ਲਿਆ। ਪਹਿਲੇ ਦਿਨ ਤਾਂ ਬਹੁਤ ਵਧੀਆ ਖਾਧਾ, ਚੰਗੀ ਖੁਸ਼ਬੂ ਆਈ। ਦੂਜੇ ਦਿਨ ਫੇਰ ਉਹਨੇ ਪੰਜ ਸੌ ਦਾ ਨੋਟ ਉੱਤੋਂ ਸਿੱਟਤਾ, ਝੁੱਗੀ ਦੇ ਮਾਲਕ ਨੇ ਫੇਰ ਜੇਬ 'ਚ ਪਾ ਲਿਆ। ਇਸੇ ਤਰ੍ਹਾਂ ਰੂਟੀਨ ਹੋ ਗਿਆ ਜੀ। ਉਹ ਰੋਜ਼ ਹੀ ਉੱਤੋਂ ਅਮੀਰ ਬੰਦਾ ਤੀਜੀ ਮੰਜ਼ਿਲ ਤੋਂ ਝੁੱਗੀ ਦੇ ਉੱਤੇ ਪੰਜ ਸੌ ਦਾ ਨੋਟ ਸਿੱਟ ਦਿਆ ਕਰੇ ਤੇ ਝੁੱਗੀ ਦਾ ਮਾਲਕ ਸੀ ਜਿਹੜਾ, ਉਹ ਪੰਜ ਸੌ ਦਾ ਨੋਟ ਜੇਬ 'ਚ ਪਾ ਲਿਆ ਕਰੇ, ਚੁੱਪ ਕਰਕੇ ਜੇਬ 'ਚ ਪਾ ਲਿਆ ਕਰੇ, ਕਿਸੇ ਨੂੰ ਖਬਰ ਨਾ ਆਉਣ ਦਿਆ ਕਰੇ। ਕਾਫੀ ਰੂਟੀਨ ਆ ਜਿਹੜਾ ਚੱਲਦਾ ਰਿਹਾ। ਮੰਨ ਲਓ ਦਸ ਪੰਦਰਾਂ ਦਿਨ ਐਸੇ ਤਰ੍ਹਾਂ ਹੀ ਹੋਇਆ, ਖੁਸ਼ਬੂਆਂ ਆਉਣੀਆਂ ਬੰਦ ਹੋ ਗਈਆਂ। ਜਿਹੜੀਆਂ ਥੱਲੋਂ ਖੁਸ਼ਬੂਆਂ ਆਉਂਦੀਆਂ ਸੀ ਨਾ ਤੜਕਿਆਂ ਦੀਆਂ, ਵਧੀਆ ਵਧੀਆ ਖੁਸ਼ਬੂਆਂ ਆਉਂਦੀਆਂ ਸੀ ਸੋਹਣੇ ਸੋਹਣੇ ਖਾਣੇ ਦੀਆਂ, ਆਉਣੋਂ ਬੰਦ ਹੋ ਗਈਆਂ। ਕਿਉਂ ਬੰਦ ਹੋ ਗਈਆਂ? ਕਿਉਂਕਿ ਉਹ ਪੈਸੇ ਜੋੜਨ ਲੱਗ ਗਏ। ਹੁਣ ਅਮੀਰ ਬੰਦਾ ਆਪਦੀ ਘਰ ਵਾਲੀ ਨੂੰ ਸੱਦਦਾ ਤੇ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਪੁੱਛਦੀ ਸੀ ਨਾ ਵੀ ਥੱਲੋਂ ਸੋਹਣੀਆਂ ਸੋਹਣੀਆਂ ਖੁਸ਼ਬੂਆਂ ਆਉਂਦੀਆਂ ਖਾਣਿਆਂ ਦੀਆਂ ਝੁੱਗੀ ਚੋਂ, ਉਹੋ ਜਿਹੀਆਂ ਖੁਸ਼ਬੂਆਂ ਆਪਣੇ ਘਰ ਚੋਂ ਨਹੀਂ ਆਉਂਦੀਆਂ। ਉਹ ਥੱਲੇ ਜਿਹੋ ਜਿਹੀਆਂ ਖੁਸ਼ਬੂਆਂ ਝੁੱਗੀ ਵਾਲਿਆਂ ਦੇ ਘਰੋਂ ਆਉਂਦੀਆਂ, ਉੱਥੋਂ ਇੰਨੀਆਂ ਸੋਹਣੀਆਂ ਖੁਸ਼ਬੂਆਂ ਕਿਉਂ ਆਉਂਦੀਆਂ ਤੇ ਆਪਣੇ ਘਰੇ ਖੁਸ਼ਬੂ ਕਿਉਂ ਨਹੀਂ ਆਉਂਦੀ? ਤਾਂ ਕਹਿੰਦਾ ਹੁਣ ਧਿਆਨ ਰੱਖ, ਥੱਲੋਂ ਝੁੱਗੀ ਚੋਂ ਖੁਸ਼ਬੂ ਨਹੀਂ ਆਉਂਦੀ, ਨਾ ਹੀ ਹੁਣ ਆਵੇ। ਉਹ ਕਹਿੰਦੀ ਵੀ ਕੀ ਇਹੋ ਜਿਹਾ ਹੋ ਗਿਆ, ਇਹੋ ਜਿਹਾ ਤੁਸੀਂ ਕੀ ਕਰਤਾ? ਕਹਿੰਦਾ ਮੈਂ ਤਾਂ ਕੁਛ ਨਹੀਂ ਕੀਤਾ, ਅਗਲੇ ਆਪੇ ਹੁਣ ਨਹੀਂ ਆਉਣ ਦਿੰਦੇ ਖੁਸ਼ਬੂ। ਉਹ ਕਹਿੰਦੀ ਨਹੀਂ, ਮੈਨੂੰ ਗੱਲ ਪੂਰੀ ਸਮਝਾਓ, ਹਜੇ ਤੱਕ ਮੈਨੂੰ ਸਮਝ ਨਹੀਂ ਆਈ। ਉਹ ਕਹਿੰਦਾ ਜਦੋਂ ਤੱਕ ਇਹ ਗਰੀਬ ਸੀ, ਜਦੋਂ ਦੋ ਚਾਰ ਸੌ ਰੁਪਿਆ ਕਮਾਉਂਦੇ ਸੀ, ਉਹ ਸਾਰੇ ਦਾ ਸਾਰਾ ਜਿੰਨਾ ਵੀ ਕਮਾਉਂਦੇ ਸੀ, ਉਹਨਾਂ ਨੂੰ ਪਤਾ ਸੀ ਵੀ ਰੱਖ ਰੱਖ ਕੇ ਕੀ ਕਰਾਂਗੇ, ਇੰਨੇ ਕੁ ਪੈਸੇ ਨਾਲ ਕੀ ਬਣਨਾ। ਉਹ ਜਿੰਨਾ ਦੋ ਸੌ, ਸੌ, ਦੋ ਸੌ, ਡੇਢ ਸੌ, ਢਾਈ ਸੌ ਜਿੰਨਾ ਵੀ ਕਮਾਉਂਦੇ ਸੀ, ਓਨੇ ਦਾ ਸਾਰਾ ਸਮਾਨ ਲਿਆਉਂਦੇ ਸੀ ਤੇ ਖੂਬ ਤੜਕੇ ਲਾ ਲਾ ਕੇ ਮਜ਼ਿਆਂ ਨਾਲ ਖਾਂਦੇ ਸੀ, ਕਿਉਂਕਿ ਪਤਾ ਸੀ ਸਾਡੇ ਤੋਂ ਨਾ ਪੈਸੇ ਅੱਜ ਜੁੜਨ ਨਾ ਕੱਲ੍ਹ ਜੁੜਨ, ਤੇ ਫਿਰ ਕਾਹਦੇ ਵਾਸਤੇ ਕੰਜੂਸੀਆਂ ਕਰੀ ਜਾਣੀਆਂ। ਇਸ ਕਰਕੇ ਉਹ ਬੰਦੇ ਨਜ਼ਾਰੇ ਨਾਲ ਤੜਕੇ ਲਾ ਲਾ ਖਾਂਦੇ ਸੀ। ਪਰ ਜਿਸ ਦਿਨ ਦਾ ਤੂੰ ਮੈਨੂੰ ਪੁੱਛਿਆ ਵੀ ਥੱਲੋਂ ਖੁਸ਼ਬੂਆਂ ਕਿਉਂ ਆਉਂਦੀਆਂ, ਆਪਣੇ ਘਰੋਂ ਕਿਉਂ ਨਹੀਂ ਆਉਂਦੀਆਂ, ਕਿਉਂਕਿ ਆਪਾਂ ਪੈਸੇ ਜੋੜਦੇ ਹਾਂ, ਆਪਾਂ ਤਾਂ ਪੈਸੇ ਜੋੜਦੇ ਹਾਂ, ਪੈਸੇ ਕੰਜੂਸੀ ਕਰ ਕਰਕੇ ਘੱਟ ਤੋਂ ਘੱਟ ਖਾਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਉਹ ਥੱਲੇ ਵਾਲੇ ਕੀ ਕਰਦੇ ਸੀ, ਜਿੰਨਾ ਕਮਾ ਲੈਂਦੇ ਸੀ ਸਾਰਾ ਹੀ ਖਾਣ ਦੀ ਕੋਸ਼ਿਸ਼ ਕਰਦੇ ਸੀ ਵੀ ਚਲੋ ਕੋਈ ਨਹੀਂ, ਕੱਲ੍ਹ ਨੂੰ ਰੱਬ ਆਪੇ ਦੇਊਗਾ, ਅੱਜ ਤਾਂ ਨਜ਼ਾਰੇ ਨਾਲ ਖਾਓ। ਪਰ ਜਿਸ ਦਿਨ ਦਾ ਤੂੰ ਮੈਨੂੰ ਕਿਹਾ, ਮੈਂ ਉਹ ਉਸ ਉਹਨਾਂ ਦੀ ਝੁੱਗੀ ਤੇ ਪੰਜ ਸੌ ਦਾ ਨੋਟ ਸਿੱਟ ਦਿੰਦਾ ਸੀ। ਦੋ ਦੋ ਕੁ ਦਿਨ ਤਾਂ ਉਹਨਾਂ ਨੇ ਉਵੇਂ ਹੀ ਤੜਕੇ ਲਾਏ, ਉਦੋਂ ਵੱਧ ਲਾਏ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਰੋਜ਼ ਹੀ ਪੈਸੇ ਮਿਲਦੇ ਆ, ਤਾਂ ਉਹਨਾਂ ਨੇ ਪੈਸੇ ਜਿਹੜੇ ਜੋੜਨੇ ਸ਼ੁਰੂ ਕਰਤੇ। ਹੁਣ ਉਹ ਕੰਜੂਸੀ ਨਾਲ ਥੋੜਾ ਜਿਹਾ ਰਾਸ਼ਨ ਲਿਆਉਂਦੇ ਆ, ਉਸ ਨੂੰ ਪਕਾ ਕੇ ਸਿਰਫ ਮਜ਼ੇ ਨਾਲ ਖਾਣ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਨਹੀਂ ਕੋਸ਼ਿਸ਼ ਕਰਦੇ ਕਿ ਮਜ਼ੇ ਨਾਲ ਖਾਧਾ ਜਾਵੇ। ਉਹ ਕੀ ਕਰਦੇ ਆ, ਹੁਣ ਕੋਸ਼ਿਸ਼ ਕਰਦੇ ਆ ਸਿਰਫ ਢਿੱਡ ਭਰਿਆ ਜਾਵੇ, ਬਾਕੀ ਪੈਸੇ ਹੌਲੀ ਹੌਲੀ ਬਚਾ ਲਈਏ, ਚਾਰ ਰੁਪਈਏ ਜੁੜ ਜਾਣਗੇ। ਇਸੇ ਇਹੀ ਹਾਲ ਆਮ ਜਨਤਾ ਦਾ ਦੋਸਤੋ, ਮੈਂ ਤੁਹਾਡੇ ਤੋਂ ਅਲੱਗ ਨਹੀਂ, ਸਾਰੇ ਸਾਰੀ ਦੁਨੀਆ ਦਾ ਇਹੀ ਹਾਲ ਆ। ਜੇ ਅਗਰ ਤੁਹਾਨੂੰ ਮੇਰੀ ਕੋਈ ਗੱਲਬਾਤ ਚੰਗੀ ਲੱਗ ਰਹੀ, ਜਲਦੀ ਨਾਲ ਕਮੈਂਟ ਕਰੋ ਦੋਸਤੋ। ਮੈਂ ਵੀ ਵਾਕਿਆ ਹੀ ਇਸ ਤਰ੍ਹਾਂ ਦਾ ਹੁੰਦਾ ਕਿ ਲੋਕ ਪੈਸੇ ਜੋੜਨ ਦੇ ਪਿੱਛੇ ਆਪਦੇ ਘਰ ਦਾ ਉਹ ਜਿਹੜਾ ਜਿਹੜਾ ਸਵਾਦ ਆ ਨਾ ਜ਼ਿੰਦਗੀ ਦਾ, ਉਹ ਨਹੀਂ ਲੈ ਪਾਉਂਦੇ, ਉਹ ਸਵਾਦ ਨਹੀਂ ਲੈਂਦੇ ਜ਼ਿੰਦਗੀ ਦਾ ਤੇ ਉਹ ਪੈਸੇ ਜੋੜਦੇ ਰਹਿੰਦੇ ਆ। ਦੋਸਤੋ, ਆਪਣੀ ਸਾਰਿਆਂ ਦੀ ਕਹਾਣੀ ਆ। ਸੋਚਦੇ ਪਤਾ ਕੀ ਲੋਕ ਸੋਚਦੇ ਆ, ਮੈਂ ਇੰਨੇ ਥੋੜੇ ਜਿਹੇ ਪੈਸੇ ਜੋੜਨਾ ਫਿਰ ਜ਼ਿੰਦਗੀ ਦਾ ਸਵਾਦ ਲਵਾਂਗੇ, ਥੋੜੇ ਜਿਹੇ ਪੈਸੇ ਜੋੜਨਾ ਫਿਰ ਜ਼ਿੰਦਗੀ ਦਾ ਸਵਾਦ ਲਵਾਂਗੇ। ਪਰ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਆਖਰ ਨੂੰ ਬੰਦੇ ਦੀ ਉਮਰ ਖਤਮ ਹੋ ਜਾਂਦੀ ਆ, ਸਵਾਦ ਲੈਣਾ ਬੰਦਾ ਭੁੱਲ ਹੀ ਜਾਂਦਾ। ਸੋਚਦੇ ਤਾਂ ਸੋਚ ਤਾਂ ਆਪਣੀ ਸਾਰਿਆਂ ਦੀ ਇਹੀ ਹੁੰਦੀ ਆ ਕਿ ਆਪਾਂ ਸਵਾਦ ਲਵਾਂਗੇ ਜ਼ਿੰਦਗੀ ਦਾ, ਜ਼ਿੰਦਗੀ ਦਾ ਆਨੰਦ ਮਾਣਾਂਗੇ, ਥੋੜਾ ਜਿਹਾ ਆਹ ਕੰਮ ਕਰ ਲਾ, ਹਨਾ। ਜਿਵੇਂ ਜਿਹੜੇ ਕੁਆਰੇ ਮੁੰਡੇ ਹੁੰਦੇ ਨਾ, ਉਹ ਸੋਚਦੇ ਆ ਵਿਆਹ ਤੋਂ ਬਾਅਦ ਜ਼ਿੰਦਗੀ ਦਾ ਆਨੰਦ ਲਵਾਂਗੇ, ਵਿਆਹ ਤੋਂ ਬਾਅਦ ਜ਼ਿੰਦਗੀ ਦਾ ਆਨੰਦ ਲਵਾਂਗੇ। ਅਸਲ 'ਚ ਆਨੰਦ ਵਿਆਹ ਤੋਂ ਪਹਿਲਾਂ ਹੁੰਦਾ। ਮਾਂ ਪਿਓ ਦੇ ਰਾਜ 'ਚ ਜਿੰਨਾ ਚਿਰ ਤੁਹਾਨੂੰ ਕੋਈ ਟੈਨਸ਼ਨ ਨਹੀਂ, ਓਨਾ ਚਿਰ ਆਨੰਦ ਹੁੰਦਾ। ਪਰ ਜਵਾਨ ਮੁੰਡੇ ਕੁੜੀਆਂ ਇਹ ਸੋਚਦੇ ਆ ਕਿ ਸ਼ਾਇਦ ਵਿਆਹ ਤੋਂ ਬਾਅਦ ਆਨੰਦ ਲਵਾਂਗੇ। ਪਰ ਦੋਸਤੋ, ਆਨੰਦ ਵਾਲੀ ਕਹਾਣੀ ਤਾਂ ਉੱਥੇ ਹੀ ਖਤਮ ਹੋ ਜਾਂਦੀ ਆ। ਉਹ ਤੋਂ ਬਾਅਦ ਕੀ ਹੁੰਦਾ ਦੋਸਤੋ? ਵਿਆਹ ਦੀ ਟੈਨਸ਼ਨ, ਫਿਰ ਬੱਚੇ ਹੋ ਜਾਣ ਫਿਰ ਆਨੰਦ ਲਵਾਂਗੇ, ਬੱਚੇ ਹੋ ਜਾਣ, ਬੱਚੇ ਪੈਦਾ ਹੋ ਜਾਣ ਫਿਰ ਆਨੰਦ ਲਵਾਂਗੇ। ਫਿਰ ਬੱਚੇ ਪੜ੍ਹਨੇ ਸ਼ੁਰੂ ਹੁੰਦੇ ਆ, ਫਿਰ ਪੜ੍ਹਾਈਆਂ ਦਾ ਟੈਨਸ਼ਨ, ਫਿਰ ਉਹਨਾਂ ਨੂੰ ਡਿਗਰੀਆਂ ਕਰਾਉਣ ਦਾ, ਉਹਨਾਂ ਨੂੰ ਨੌਕਰੀਆਂ ਕਰਵਾਉਣ ਦਾ ਟੈਨਸ਼ਨ। ਸੋਚਦੇ ਆ ਫਿਰ ਆਨੰਦ ਲਵਾਂਗੇ, ਫਿਰ ਜ਼ਿੰਦਗੀ ਦੇ ਆਨੰਦ ਲਵਾਂਗੇ, ਆਪਾਂ ਬੱਚਿਆਂ ਨੂੰ ਨੌਕਰੀ ਨੌਕਰੀ ਲਾ ਦਈਏ। ਬੱਚੇ ਨੌਕਰੀ ਵੀ ਲੱਗ ਜਾਂਦੇ ਆ, ਫਿਰ ਉਹਨਾਂ ਦੇ ਵਿਆਹ ਦੀ ਨਾ ਵਿਆਹ ਦੀ ਟੈਨਸ਼ਨ, ਇਹਨਾਂ ਦੇ ਵਿਆਹ ਕਰਕੇ ਨਾ ਆਪਾਂ ਫ੍ਰੀ ਹੋ ਜਾਵਾਂਗੇ, ਬੱਚਿਆਂ ਦੇ ਵਿਆਹ ਕਰਕੇ ਫ੍ਰੀ ਹੋ ਜਾਵਾਂਗੇ, ਫਿਰ ਜ਼ਿੰਦਗੀ ਦਾ ਆਨੰਦ ਲਵਾਂਗੇ। ਬੱਚਿਆਂ ਦੇ ਵਿਆਹ ਵੀ ਹੋ ਜਾਂਦੇ ਆ, ਫਿਰ ਪੋਤੇ ਪੋਤਰੀਆਂ ਦੀ ਟੈਨਸ਼ਨ ਵੀ ਸਾਡੇ ਘਰੇ ਪੋਤੇ ਪੋਤਰੀਆਂ ਹੋ ਜਾਣ ਫਿਰ ਆਨੰਦ ਲਵਾਂਗੇ, ਜਵਾਕ ਉਹਨਾਂ ਦੇ ਨਾਲ ਖੇਡਾਂਗੇ। ਤੇ ਫਿਰ ਵੀ ਨਹੀਂ ਕੋਈ ਆਨੰਦ। ਫਿਰ ਟੈਨਸ਼ਨਾਂ, ਪੋਤੇ ਨੂੰ ਕਿੱਥੇ ਪੜ੍ਹਾਵਾਂਗੇ, ਕਿਹੜੇ ਸਕੂਲ ਲਾਵਾਂਗੇ, ਕਿੱਥੇ ਕਰਾਂਗੇ, ਕੀ ਕਰਾਂਗੇ, ਪੋਤੇ ਦਾ ਵਿਆਹ ਕਰਾਂਗੇ। ਇਸ ਤਰ੍ਹਾਂ ਕਰਦੇ ਕਰਦੇ ਦੋਸਤੋ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਬੰਦਾ ਆਪਦੀ ਜ਼ਿੰਦਗੀ ਦਾ ਆਨੰਦ ਨਹੀਂ ਲੈ ਸਕਦਾ, ਬੰਦਾ ਨਹੀਂ ਕਰ ਸਕਦਾ ਆਨੰਦ, ਕਿਉਂਕਿ ਉਹਦੀ ਜਿਹੜੀ ਤਮਾ ਨਾ, ਜਿਹੜੀ ਉਹਦੀ ਜ਼ਿੰਦਗੀ ਦੀ ਭੱਜ ਦੌੜ ਆ, ਉਹ ਕਦੇ ਵੀ ਖਤਮ ਨਹੀਂ ਹੁੰਦੀ ਤੇ ਉਹ ਜ਼ਿੰਦਗੀ ਦਾ ਆਨੰਦ ਨਹੀਂ ਲੈ ਪਾਉਂਦਾ। ਆਖਰ ਨੂੰ ਰੱਬ ਕਹਿੰਦਾ, ਆ ਜਾ ਬਈ, ਕੱਲਿਆ ਤਾਂ ਤੈਨੂੰ ਆਨੰਦ ਲੈਣ ਸੀ, ਤੂੰ ਤਾਂ ਹੋਰ ਹੀ ਚੱਕਰਾਂ 'ਚ ਪਿਆ ਫਿਰਿਆ। ਕੱਲਿਆ ਤਾਂ ਤੈਨੂੰ ਜ਼ਿੰਦਗੀ ਦਾ ਆਨੰਦ ਲੈਣ ਸੀ, ਜ਼ਿੰਦਗੀ ਦਾ ਆਨੰਦ ਲੈ ਚੱਲ ਕੇ, ਪਰ ਤੂੰ ਤਾਂ ਹੋਰ ਹੀ ਚੱਕਰਾਂ 'ਚ ਪਿਆ ਰਿਹਾ। ਹੁਣ ਆ ਜਾ ਬਈ, ਤੂੰ ਨਹੀਂ ਲੈਣਾ ਆਨੰਦ, ਤੈਨੂੰ ਤਾਂ ਮੈਂ ਬਹੁਤ ਮੌਕੇ ਦਿੱਤੇ ਸੀ। ਆਖਰ ਨੂੰ ਰੱਬ ਆਪਦੇ ਕੋਲ ਬੁਲਾ ਲੈਂਦਾ। ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਜਲਦੀ ਨਾਲ ਫਿਰ ਇੱਕ ਲਾਈਕ ਕਰ ਦਿਓ ਤੇ ਜਿਹਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਨਾਲ ਸਬਸਕ੍ਰਾਈਬ ਕਰੋ ਤੇ ਲਾਈਕ ਕਰਨ ਨਾਲ ਹੌਸਲਾ ਵੱਧ ਜਾਂਦਾ ਤੁਹਾਡੇ ਭਰਾ ਦਾ। ਜਲਦੀ ਨਾਲ ਆਪਦੇ ਭਰਾ ਦੀ ਮੰਨੋ ਤੇ ਲਾਈਕ ਕਰੋ ਤੇ ਆਪਾਂ ਅੱਜ ਦਾ ਜਿਹੜੀ ਵੀਡੀਓ ਆ, ਅੱਜ ਦਾ ਲਾਈਵ ਆ, ਇੱਥੇ ਹੀ ਸਮਾਪਤ ਕਰਾਂਗੇ। Thank you, ਧੰਨਵਾਦ।